ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਦੋਸਤੋ, ਅੱਜ ਸਾਡਾ ਬੁੱਟਰ ਸਿਵਿਆ ਜਿਹੜਾ ਵਾ ਕਿਤੇ ਨਾ ਕਿਤੇ ਸਿੰਘੂ ਬਾਰਡਰ ਦਾ ਰੂਪ ਜਿਹੜਾ ਵਾ ਉਹ ਅਖਤਿਆਰ ਕਰ ਚੁੱਕਾ ਹੈ। ਇੱਥੇ ਵੱਖ-ਵੱਖ ਕਿਸਾਨ ਯੂਨੀਅਨਾਂ ਜਿਹੜੀਆਂ ਨੇ, ਉਹਨਾਂ ਦੇ ਨੁਮਾਇੰਦੇ ਜਿਹੜਾ ਵਾ ਉਹ ਇੱਥੇ ਪਹੁੰਚ ਚੁੱਕੇ ਨੇ। ਸੰਯੁਕਤ ਕਿਸਾਨ ਮੋਰਚੇ ਦਾ ਜਿਹੜਾ ਇਤਿਹਾਸ ਆ ਉਹ ਰਿਪੀਟ ਕੀਤਾ ਜਾ ਰਿਹਾ ਕਿਤੇ ਨਾ ਕਿਤੇ ਪਿੰਡ ਬੁੱਟਰ ਸਿਵਿਆ ਦੇ ਵਿੱਚ। ਕਾਰਨ ਤੁਹਾਨੂੰ ਪਤਾ ਹੀ ਆ ਕਿ ਰਾਣਾ ਗੁਰਜੀਤ, ਜੋ ਕਿ ਵੱਡਾ ਸਿਆਸਤਦਾਨ ਹੈ, ਉਹਦੇ ਵੱਲੋਂ ਜਿਹੜਾ ਇੱਕ ਕਰੋੜ ਦੀ ਕੀ- ਜਿਹੜੀ ਰਕਮ ਆ ਉਹਦੀ ਦੇਣਦਾਰੀ ਨੂੰ ਲੈ ਕੇ ਜਿਹੜਾ ਉਹਦੀ ਮਿੱਲ ਦੇ ਜਿਹੜੇ ਸਾਰੇ ਦੇ ਸਾਰੇ ਗੇਟ ਇਹਨਾਂ ਜ਼ਿਮੀਂਦਾਰਾਂ ਦੇ ਵੱਲੋਂ, ਇਹਨਾਂ ਕਿਸਾਨਾਂ ਦੇ ਵੱਲੋਂ, ਇਹਨਾਂ ਬੇਲਰਾਂ ਦੇ ਵੱਲੋਂ, ਜਿਹੜੇ ਬੇਲਰ ਮਿਹਨਤ ਕਰਕੇ ਆਪਣੀਆਂ ਜਿਹੜੀਆਂ ਬੇਲਾਂ ਬਣਾ ਕੇ ਜਿਹੜਾ ਉਹ ਰਾਣਾ ਗੁਰਜੀਤ ਦੀ ਫੈਕਟਰੀ ਦੇ ਵਿੱਚ ਦਿੰਦੇ ਨੇ ਕਿ ਜਿਹੜਾ ਪ੍ਰਦੂਸ਼ਣ ਜਿਹੜਾ ਬਾਹਰ ਘੱਟ ਹੋ ਸਕੇ, ਪਰ ਉਹ ਪ੍ਰਦੂਸ਼ਣ ਕਿਤੇ ਨਾ ਕਿਤੇ ਸਾਡੇ ਏਰੀਆ ਦੇ ਵਿੱਚ ਵੀ ਆਉਂਦਾ, ਉਹ ਇੱਕ ਅਲੱਗ ਗੱਲ ਹੈ। ਪਰ ਪਹੁ- ਪਹੁੰਚਦੇ ਆ ਇਹਨਾਂ ਜ਼ਿਮੀਂਦਾਰਾਂ ਦੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੇ ਆ ਕਿ ਕਿਹੜੀ ਕਿਹੜੀ ਯੂਨੀਅਨ ਤੋਂ ਇਹ ਲੋਕ ਆ ਚੁੱਕੇ ਨੇ ਇੱਥੇ। ਜਿਹੜੇ ਸਭ ਤੋਂ ਪਹਿਲਾਂ ਚੱਲਦੇ ਆ, ਵੀਰ ਜੀ, ਕਿਹੜੀ ਯੂਨੀਅਨ ਆ ਤੁਹਾਡੀ? ਆਪਣੀ ਯੂਨੀਅਨ ਕਿਹੜੀ ਆ? ਹੈਂ, ਉਗਰਾਹਾਂ ਯੂਨੀਅਨ ਆ। ਤੇ ਉਗਰਾਹਾਂ ਯੂਨੀਅਨ ਦੇ ਵੱਲੋਂ ਜਿਹੜਾ ਵਾ ਉਹ ਆਪਣੇ ਨੁਮਾਇੰਦੇ ਜਿਹੜੇ ਆ ਇੱਥੇ ਭੇਜ ਦਿੱਤੇ ਗਏ ਨੇ। ਅਹ, ਅ, ਹਾਂਜੀ ਸਰਦਾਰ ਜੀ, ਆਪਣਾ ਨਾਮ ਦੱਸੋ।
ਸਰੂਪ ਸਿੰਘ ਜੀ, ਪਿੰਡ ਸ਼ਾਹਪੁਰ, ਸ਼ਾਹਪੁਰ, ਸੰਗਰੂਰ।
ਸਰੂਪ ਸਿੰਘ। ਸਰੂਪ ਸਿੰਘ, ਹਾਂਜੀ, ਜ਼ਿਲ੍ਹਾ ਸੰਗਰੂਰ ਤੋਂ ਅੱਛਾ, ਮਾਲਵੇ ਦੇ ਵਿੱਚੋਂ ਸਾਡੇ ਪਿੰਡ ਆਏ ਹੋ।
ਹਾਂ ਹਾਂਜੀ ਹਾਂਜੀ ਹਾਂਜੀ।
ਕਾਰਨ ਕੀ ਬਣਿਆ, ਕੀ ਗੱਲ ਹੈ?
ਗੰਢ ਗੰਢਾਂ ਜੀ, ਇਹ ਪੈਸੇ ਨਹੀਂ ਦੇ ਰਿਹਾ ਸਾਡੇ ਪੈਸੇ, ਗੰਢਾਂ ਵਾਲੇ ਦੇ ਦੇ ਨਹੀਂ ਰਿਹਾ।
ਹੈਂ, ਗੰਢਾਂ ਵਾਲੇ ਦੇ ਪੈਸੇ ਹੈਂ, ਕਰੋੜ ਰੁਪਈਆ।
ਕਰੋੜ ਰੁਪਈਆ, ਕਰੋੜ ਆ। ਹਾਂ ਹਾਂਜੀ।
ਬਾਪੂ ਜੀ, ਕਿਹੜੀ ਯੂਨੀਅਨ ਆ ਤੁਹਾਡੀ, ਨਾਮ ਕੀ ਆ ਤੇ ਯੂਨੀਅਨ ਦਾ ਨਾਮ?
ਇਹ ਸਾਡੀ ਜੀ ਡੱਲੇਵਾਲ ਬਲਜੀਤ ਸਿੰਘ ਜੂਨੀਅਰ ਸਿੱਧੂਪੁਰ ਹੈ, ਮੈਂ ਉਹਨਾਂ ਦਾ ਜਨਰਲ ਸਕੱਤਰ ਹਾਂ।
ਹਾਂ, ਅੱਛਾ,
ਸਾਡੇ ਪਿੰਡ ਵੀ ਗੰਢਾਂ ਬਹੁਤ ਪਈਆਂ ਨੇ ਚਾਰ ਕਿੱਲਿਆਂ ਦੇ ਵਿੱਚ।
ਕਿਹੜੀ ਜਗ੍ਹਾ ਤੋਂ ਆਏ ਪਹਿਲਾਂ ਇਹਨਾਂ ਦੱਸ ਦਿਓ।
ਅਸੀਂ ਸ਼ਾਹਪੁਰ ਤੋਂ ਆਏ ਹਾਂ ਜੀ, ਮੇਰਾ ਨਾਮ ਭੋਲਾ ਸਿੰਘ ਹੈ,
ਤੇ ਕਿਹੜੀ ਕਿਹੜਾ ਜ਼ਿਲ੍ਹਾ ਕਿਹੜਾ ਤੁਹਾਡਾ?
ਸੰਗਰੂਰ ਜ਼ਿਲ੍ਹਾ ਹੈ ਜੀ।
ਸੰਗਰੂਰ ਜ਼ਿਲ੍ਹਾ।
ਹਾਂਜੀ ਹਾਂਜੀ।
ਕੀ ਕਹਾਣੀ ਕੀ ਬਣੀ ਆ, ਕਿਉਂ ਕਿਉਂ ਸਾਰੇ ਯੂਨੀਅਨ ਇਕੱਠੀਆਂ ਹੋ ਕੇ ਆ ਗਏ ਹੋ ਰਾਣੇ ਗੁਰਜੀਤ ਦੇ ਬੂਹੇ ਮੱਲ ਲਏ, ਕਾਰਨ ਕੀ ਆ?
ਇਹ ਇਹ ਜੀ ਠੱਗੀਆਂ ਮਾਰ ਰਿਹਾ ਹੈ। ਇੱਕ ਪਾਸੇ ਤਾਂ ਐਮ ਐਲ ਏ ਕਹਾਉਂਦਾ ਹੈ, ਇੱਕ ਪਾਸੇ ਦੁਨੀਆਂਦਾਰੀਆਂ ਨਾਲ ਇਹ ਠੱਗੀਆਂ ਮਾਰ ਰਹੇ ਨੇ। ਕਰੋੜ ਰੁਪਈਆ ਸਾਡਾ ਇਹ ਦੱਬ ਰਿਹਾ ਹੈਗਾ ਜੀ। ਸਾਨੂੰ ਲੋਹਾ ਜਿਹੜਾ ਦਿੱਤਾ ਹੈਗਾ, ਇਹਨੇ ਦਵਾਇਆ ਸੀ ਵੀ ਸਾਰਾ ਕੁਛ ਮੈਂ ਤੁਹਾਨੂੰ ਪੈਸੇ ਦੇਊਂਗਾ, ਤੁਹਾਡਾ ਖਰਚਾ ਦੇਊਂਗਾ। ਅੱਜ ਤੱਕ ਇਹਨੇ ਕੋਈ ਪੈਸਾ ਨਹੀਂ ਦਿੱਤਾ ਜੀ ਸਾਨੂੰ।
ਇਹ ਚੱਲਦੇ ਆ, ਇੱਥੇ ਬੇਲਰ ਵੀ ਨੇ। ਸਭ ਤੋਂ ਪਹਿਲਾਂ ਵੀਰ ਜੀ ਆਪਣਾ ਨਾਮ ਦੱਸ ਦਿਓ, ਆਪਣਾ ਜ਼ਿਲ੍ਹਾ ਦੱਸ ਦਿਓ, ਪਿੰਡ ਦੱਸ ਦਿਓ।
ਤਰਵਿੰਦਰ ਸਿੰਘ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਪੰਜਾਬ।
ਹਾਂ ਹੂੰ
ਅਸੀਂ ਇੱਥੇ ਸਾਡੇ ਕੋਲੇ ਬੇਲਰ ਹੈ, ਸਾਡੇ ਬੇਲਰ ਭਰਾਵਾਂ ਦੀ ਇਹਨਾਂ ਦੇ ਮਾਲ ਲਾਇਆ ਸੀ, ਜਿੱਥੇ ਇਹਨੇ ਮਾਲ ਲਵਾਇਆ ਸੀ ਉਹਨਾਂ ਦੀ ਇਹਨੇ ਪੇਮੈਂਟ ਨਹੀਂ ਦਿੱਤੀ, ਜੋ ਬਣਦੀ ਪੇਮੈਂਟ ਸੀ ਉਹ ਦਿੱਤੀ ਨਹੀਂ। ਉਹਨਾਂ ਦਾ ਖਰਚਾ ਵੀ ਕਰਾਤਾ, ਮਾਲ ਵੀ ਉੱਥੇ ਹੀ ਰੁਲੀ ਜਾਂਦਾ, ਨਾ ਤਾਂ ਮਾਲ ਚੱਕ ਰਿਹਾ, ਨਾ ਉਹਦੀ ਪੇਮੈਂਟ ਦੇ ਰਿਹਾ। ਇਸੇ ਦੇ ਸੰਬੰਧ ਵਿੱਚ ਸਾਨੂੰ ਉਹ ਬੇਲਰ ਭਰਾਵਾਂ ਨੇ ਬੇਨਤੀ ਕੀਤੀ ਵੀ ਆਪਾਂ ਸਾਰੇ ਬੇਲਰ ਭਰਾ ਇਕੱਠੇ ਹੋਈਏ, ਜਿਹਦਾ ਅਸੀਂ ਇਹਦੇ 'ਤੇ ਪ੍ਰਭਾਵ ਪਾਈਏ ਵੀ ਇਹ ਸਾਨੂੰ ਕੋਈ ਪੇਮੈਂਟ ਦੇਵੇ ਜਾਂ ਇਹਨੂੰ ਪੁੱਛੀਏ। ਇਹਨੇ ਨਾ ਤਾਂ ਸਾਨੂੰ ਕੋਈ ਵਰ ਜਵਾਬ ਦਿੰਦਾ। ਅੱਜ ਸੱਤ ਦਿਨ ਹੋ ਗਏ ਅਸੀਂ ਇਹਦੇ ਗੇਟ ਅੱਗੇ ਆਪਦਾ ਹੀ ਖਰਚਾ ਪਾਣੀ ਕਰਕੇ, ਆਪਦਾ ਹੀ ਕਰਕੇ ਇਹਦਾ ਧਰਨਾ ਲਾ ਰੱਖਿਆ। ਬਾਕੀ ਬੇਲਰ ਭਰਾ ਨਾਲ।
ਇਹ ਹਾਂਜੀ ਵੀਰ ਜੀ, ਤੁਸੀਂ ਵੀ ਬੇਲਰ ਦੇ ਮਾਲਕ ਹੋ?
ਹਾਂਜੀ ਹਾਂਜੀ।
ਹਾਂਜੀ, ਕੀ ਕਾਰਨ ਕੀ ਹੈ ਜਿਸ ਤਰੀਕੇ ਦੇ ਨਾਲ ਇੱਕ ਵੱਡਾ ਧਨਾੜ ਦੱਸਿਆ ਜਾ ਰਿਹਾ, ਮੁੱਛਾਂ ਬੜੀਆਂ ਕੁੰਡੀਆਂ ਨੇ, ਰਾਣਾ ਗੁਰਜੀਤ ਜਿਹੜਾ ਸਿਆਸਤ ਦੇ ਵਿੱਚ ਆਪਣਾ ਇੱਕ ਦਬਦਬਾ, ਆਪਣੀ ਵੱਖਰੀ ਪੈਠ ਰੱਖਦਾ ਹੈ, ਕਿਤੇ ਨਾ ਕਿਤੇ ਵੱਡਾ ਡਿਫਾਲਟਰ ਬਣ ਗਿਆ। ਕਹਿੰਦੇ ਮਾਇਆ ਜਿਹੜੀ ਉਹ ਅਰਬਾਂ ਖਰਬਾਂ ਦੇ ਵਿੱਚ ਆ, ਪਰ ਇੱਕ ਜੇ ਵੇਖਿਆ ਜਾਵੇ ਤਾਂ ਕਰੋੜ ਰੁਪਈਆ ਦੇ ਰੁਪਈਏ ਦੋ ਰੁਪਈਏ ਦੇ ਮਾਫਕ ਆ।
ਇੱਕ ਦਿਨ ਦੀ ਵੀ ਆਮਦਨ ਨਹੀਂ, ਇੱਕ ਦਿਨ ਦੀ ਆਮਦਨ ਦੇ ਹੀ ਹੈ ਜੀ ਕਰੋੜ ਰੁਪਈਆ ਤਾਂ, ਪਰ ਦੇਣ ਦਾ ਨਾਮ ਨਹੀਂ ਲੈ ਰਹੇ।
ਹਾਂ ਹਾਂ,
ਅੱਜ ਕੀ ਕਾਰਨ ਕਿ ਕੀ ਕਹਿ ਸਕਦੇ ਹਾਂ ਜੀ, ਜਦੋਂ ਇੱਕ ਬੰਦੇ ਨੂੰ ਕਿਸੇ ਦੇ ਪੈਸੇ ਦੱਬਣ ਦੀ ਆਦਤ ਪੈ ਜਾਂਦੀ ਹੈ ਨਾ, ਫਿਰ ਉਹ ਹਰੇਕ ਬੰਦੇ ਨਾਲ ਹੀ ਉਵੇਂ ਚੱਲਣ ਲੱਗ ਜਾਂਦਾ।
ਕਾਰਨ ਕੀ ਹੋਊਗਾ, ਤੁਹਾਨੂੰ ਕੀ ਲੱਗਦਾ ਵੀ ਕਾਰਨ ਕੀ ਹੋਊ? ਹਾਂ ਹਾਂ, ਬਿਲਕੁਲ। ਰਣਦੀਪ ਵੱਲ ਚੱਲਦੇ ਆ। ਰਣਦੀਪ ਇੱਧਰ ਆਓ ਥੋੜਾ ਜਿਹਾ। ਰਣਦੀਪ, ਗੱਲ ਇਕੱਲੇ ਪੈਸਿਆਂ ਦੀ ਨਹੀਂ ਆ, ਕਿਤੇ ਨਾ ਕਿਤੇ ਵੇਖਿਆ ਜਾਵੇ ਤੇ ਔਰ ਐਨਵਾਇਰਮੈਂਟ ਵੀ ਦੱਬਿਆ ਜਾ ਰਿਹਾ, ਲੋਕਾਂ ਦੇ ਸਾਹ ਦੱਬੇ ਜਾ ਰਹੇ, ਲੋਕਾਂ ਦਾ ਪਾਣੀ ਦੱਬਿਆ ਜਾ ਰਿਹਾ, ਲੋਕਾਂ ਦੇ ਰਾਹ ਦੱਬੇ ਜਾ ਰਹੇ ਨੇ। ਹੁਣ ਇਹਨਾਂ ਦਾ ਜਿਹੜਾ ਇੱਥੇ ਜਿਹੜਾ ਸਾਰੇ ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ ਇੱਥੇ ਪਿੰਡ ਬੁੱਟਰ ਸਵੀਆ ਦੇ ਵਿੱਚ ਆਉਣਾ, ਇਹਨੂੰ ਸਾਰੀ ਘਟਨਾਕ੍ਰਮ ਨੂੰ ਕਿੱਦਾਂ ਵੇਖਦੇ ਹੋ ਤੁਸੀਂ?
ਭਾਜੀ ਬਹੁਤ ਮਾੜੀ ਗੱਲ ਆ।
ਹੂੰ
ਤੁਸੀਂ ਇਹ ਵੇਖੋ ਵੀ ਇਹ ਬੰਦੇ ਨੂੰ ਠੱਗੀਆਂ ਮਾਰਨ ਦੀ ਆਦਤ ਪੈ ਗਈ ਆ।
ਹੂੰ
ਵਿਚਾਰੇ ਗਰੀਬ ਕਿਸਾਨ ਆ, ਉੱਦਾਂ ਕਹਿੰਦਾ ਮੈਂ ਕਿਸਾਨਾਂ ਦਾ ਹਮਦਰਦੀ ਆ।
ਹੂੰ
ਕਿਸਾਨ ਜਦੋਂ ਇੱਥੇ ਆਪਾਂ ਧਰਨੇ ਲਾਉਂਦੇ ਰਹੇ ਆ, ਆਪਣੀ ਕਾਹਦੇ ਲਈ ਧਰਨੇ ਲਾਉਂਦੇ ਰਹੇ ਆ?
ਹੂੰ ਹੂੰ
ਸਾਫ਼ ਹਵਾ ਲਈ, ਸਾਫ਼ ਪਾਣੀ ਲਈ।
ਹੂੰ
ਤੇ ਹੁਣ ਵੇਖੋ ਜਦੋਂ ਤੁਸੀਂ ਇੱਥੇ ਸਵੇਰੇ ਉੱਠੀਏ ਤੇ ਕਿੰਨੀ ਗੰਦੀ ਬਦਬੂ ਆ ਰਹੀ ਹੁੰਦੀ ਆ, ਤੇ ਹਵਾ ਜਿਹੜੀ ਆ ਉਹ ਵੀ ਸਵਾਹ ਦੇ ਨਾਲ ਖਰਾਬ ਹੋ ਰਹੀ ਆ। ਪਾਣੀ ਆ ਜਿਹੜਾ, ਪਾਣੀ ਨੂੰ ਇੱਥੇ ਪੰਜ ਮਿੰਟ ਭਰ ਕੇ ਰੱਖ ਦੋ ਤੇ ਉੱਤੇ ਤਿਰਵਰਾ ਜਿਹਾ ਆ ਜਾਂਦਾ, ਜਿੱਦਾਂ ਰਿਫਾਈਨਡ ਵਗੈਰਾ ਸਬਜ਼ੀ ਦੇ ਉੱਤੇ ਆ ਜਾਂਦਾ।
ਹੂੰ
ਮੁੱਕ ਦੀ ਗੱਲ ਭਾਜੀ ਇਹ ਆ ਵੀ ਇਹ ਬੰਦੇ ਨੇ ਪੈਸਿਆਂ ਦੀ ਗੱਲ ਨਹੀਂ ਗੀ, ਇਹਨੇ ਇੱਥੇ ਸਭ ਕੁਛ ਹੀ ਹਾਲਾਤ ਜਿਹੜੇ ਆ ਖਰਾਬ ਕਰਤੇ ਆ। ਇਹ ਵੀਰ ਜਿਹੜੇ ਆ ਮਿਹਨਤ ਕਰਦੇ ਆ, ਆਪਣੀ ਮਿਹਨਤ ਕਰਕੇ ਆਪਣਾ ਇਹਨਾਂ ਨੇ ਜਿੱਥੇ ਜਿਹੜੇ ਮਜ਼ਦੂਰੀ ਕਰਦੇ ਉਹਨਾਂ ਨੂੰ ਪੈਸਾ ਦੇਣਾ, ਇਹਨਾਂ ਦੀ ਮਸ਼ੀਨਰੀ ਦਾ ਖਰਚਾ, ਇਹਨਾਂ ਨੇ ਆਪਣੇ ਹੋਰ ਪਰਿਵਾਰਕ ਖਰਚੇ ਕਰਨੇ ਆ। ਕਿ ਇਹ ਵੀਰ, ਮੈਂ ਇੱਕ ਇੱਥੇ ਆਪਣਾ ਸੱਜਣ ਆਇਆ, ਸੱਜਣ ਕੀ ਵੀ ਵਿਚਾਰਾ ਤੁਰਿਆ ਜਾਵੇ, ਮੈਂ ਉਹਨੂੰ ਪੁੱਛ ਲਿਆ ਵੀ ਬਾਈ ਜੀ ਕਿੱਦਾਂ ਵਾ, ਕਿ ਹੁਣ ਆਪਾਂ ਵੀ ਹੈ ਤੇ ਇਨਸਾਨ ਹੀ ਆ ਨਾ। ਆਂਦਾ ਵੀਰ ਜੀ ਕਿ ਮੈਂ ਪੰਜਾਹ ਲੱਖ ਰੁਪਈਆ ਕਰਜ਼ੇ ਤੇ ਲੈ ਕੇ ਤੇ ਫੇਰ ਕੰਮ ਸ਼ੁਰੂ ਕੀਤਾ ਸੀ, ਇਹ ਟਰੈਕਟਰ ਮੇਰੇ ਆਂਦਾ ਲੋਨ ਤੇ ਆ
ਉਹ ਵੀ ਸਰਕਾਰ ਦੇ ਕਹਿਣ ਦਾ ਕਰਕੇ ਵੀ ਜਿਹੜਾ ਵਾ ਜ਼ਿਮੀਦਾਰ ਜਿਹੜੇ ਆ ਉਹ ਪਰਾਲੀ ਨੂੰ ਅੱਗ ਨਾ ਲਾਉਣ।
ਸਰਕਾਰ ਦੇ ਜੀ, ਤੇ ਆਂਦਾ ਕਿ ਇੰਟਰਸਟ ਮੈਂ ਦੇ ਰਿਹਾ ਵਿਆਜ। ਆਂਦਾ ਇਹ ਬੰਦਾ ਜਿਹੜਾ ਵਾ ਉੱਤੇ ਸੱਪ ਬਣ ਕੇ ਬੈਠਾ। ਭਾਜੀ ਇਹ ਸੱਪ ਨਹੀਂ ਆ, ਇਹ ਤੇ ਮੈਂ ਇੱਕ ਵਾਰੀ ਉਦੋਂ ਵੀ ਕਿਹਾ ਸੀ ਐਨਾਕੋਂਡਾ ਵਾ, ਪਰ ਇਹ ਆ ਕਿ ਇਹਦਾ ਹੁਣ ਸਮਾਂ ਆ ਗਿਆ ਜੀ, ਅੰਤ ਵਾ ਹੁਣ ਇਸ ਬੰਦੇ ਦਾ।
ਐਨਾਕੋਂਡਾ। ਹਾਂਜੀ, ਇਹ ਚੱਲਦੇ ਆ, ਇਹਨਾਂ ਦਾ ਵੀ ਬੇਲਰ ਆ। ਵੀਰ ਜੀ ਕਿੱਥੋਂ ਆਏ ਹੋ, ਕੀ ਨਾਮ ਆ ਤੇ ਕਿਹੜਾ ਪਿੰਡ ਆ ਤੁਹਾਡਾ?
ਵੀਰ ਜੀ, ਨਾਮ ਮੇਰਾ ਮਨਦੀਪ ਸਿੰਘ ਹੈ ਜੀ, ਡਿਸਟ੍ਰਿਕਟ ਸ੍ਰੀ ਮੁਕਤਸਰ ਸਾਹਿਬ ਤੋਂ ਅਸੀਂ ਆਏ ਹਾਂ ਅਤੇ ਆਪਣੇ ਕੋਲ ਵੀ ਬੇਲਰ ਹੈਗਾ।
ਹੂੰ
ਅਤੇ ਅਸਲ ਵਿੱਚ ਮੇਨ ਕਾਰਨ ਇਹ ਹੈ ਜੀ, ਜਿਹੜੀ ਵੀ ਮੰਨ ਕੇ ਚੱਲੋ ਹੁਣ ਇੱਕ ਤਰ੍ਹਾਂ ਦੀ ਡਿਕਟੇਟਰਸ਼ਿਪ ਹੈ ਇਹ, ਅਤੇ ਪਹਿਲਾਂ ਕਮਿਟਮੈਂਟਾਂ ਕੀਤੀਆਂ ਜਾਂਦੀਆਂ ਨੇ ਵੀ ਸਾਨੂੰ ਤੁਸੀਂ ਮਾਲ ਦਿਓ, ਬੁਲਾਇਆ ਜਾਂਦਾ ਗਾ। ਕਮੈਂਟਾਂ ਕਰਨ ਤੋਂ ਬਾਅਦ ਫਿਰ ਜਿਹੜੇ ਹੈਗੇ ਐਗਰੀਮੈਂਟ ਕਰਦੇ ਆ ਜਾਂ ਵੀ ਕੋਈ ਕੋਈ ਆਪਦੀ ਕਹਿੰਦਾ ਗੱਲਬਾਤ ਕਰਦੇ ਆ, ਉਹਨਾਂ ਤੋਂ ਇਹ ਬੰਦੇ ਕਹਿੰਦਾ ਭੱਜ ਜਾਂਦੇ ਆ।
ਹੂੰ
ਹੁਣ ਅੱਜ ਦੀ ਘੜੀ ਦੇ ਵਿੱਚ ਵੀ ਇਹੀ ਹਾਲਾਤ ਆ, ਪਹਿਲਾਂ ਕਹਿ ਕੇ ਮਾਲ ਲਵਾਇਆ ਗਿਆ, ਬਟ ਹੁਣ ਚੁੱਕ ਨਹੀਂ ਰਹੇ, ਨਾ ਉਹ ਮਾਲ ਚੁੱਕ ਰਹੇ ਆ, ਨਾ ਮਾਲ ਦੀ ਪੇਮੈਂਟ ਕਰ ਰਹੇ ਆ, ਬਸ ਖੱਜਲ ਖੁਆਰੀਆਂ ਜੀ। ਡੇ ਬਾਈ ਡੇ ਕਹਿੰਦਾ ਇਹ ਗੱਲਾਂ ਹੋ ਰਹੀਆਂ ਨੇ, ਨਿੱਤ ਨਵੀਂ ਗੱਲ, ਨਿੱਤ ਨਵੀਂ ਗੱਲ, ਵੀ ਕਹਿੰਦਾ ਮੈਂ ਉਸ ਗੱਲ ਦਾ ਹਾਲੇ ਤੱਕ ਕੋਈ ਸੋਲਿਊਸ਼ਨ ਨਹੀਂ ਗਾ, ਕੋਈ ਗੱਲ ਕਿਸੇ ਰਾਹ ਨਹੀਂ ਪੈ ਰਹੀ ਜੀ।
ਮੈਨੂੰ ਇੱਕ ਚੀਜ਼ ਹੋਰ ਦੱਸਿਓ ਕਿ ਹੋਰ ਵੀ ਫੈਕਟਰੀਆਂ 'ਚ ਤੁਹਾਨੂੰ ਇਹੋ ਜਿਹੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ ਜਾਂ ਇਹ ਇਸ ਹੀ ਇੱਕ ਰਾਜਨੀਤਿਕ ਦਬਾਅ ਦੇ ਜਾਂ ਰਾਜਨੀਤਿਕ ਛਵੀ ਦਾ ਕਰਕੇ ਸਾਰਾ ਕੁਝ ਕਰ ਰਿਹਾ?
ਤਕਰੀਬਨ ਤਕਰੀਬਨ ਮੋਸਟਲੀ ਜੇ ਆਪਾਂ ਦੇਖਿਆ ਜਾਵੇ ਜੀ, ਇਹਨਾਂ ਕਹਿੰਦਾ ਜਿਹੜੇ ਫੈਕਟਰੀ ਮਾਲਕ ਨੇ, ਜਿਹੜੀ ਇੰਡਸਟਰੀ ਆ, ਤਕਰੀਬਨ ਇਹ ਸ਼ੋਸ਼ਣ ਹਰ ਕੀ ਕਰਦਾ ਇਹਨਾਂ ਦਾ, ਇਕੱਲੇ ਇਹਦੀ ਨਹੀਂ ਕਹਿ ਸਕਦੇ, ਹੋਰ ਵੀ ਕਹਿੰਦਾ ਮੋਸਟਲੀ ਹੈਗੀਆਂ ਨੇ ਜਿਹੜੀਆਂ ਸ਼ੋਸ਼ਣ ਕਰਦੇ ਆ।
ਹੂੰ ਪਰ ਇੰਨਾ ਇੰਨਾ ਖੱਜਲ ਵੀ ਕੋਈ ਕਰਦਾ ਜਿੰਨਾ ਇਹ ਕਰ ਰਿਹਾ?
ਨਹੀਂ, ਜਿੰਨਾ ਇਹ ਕਰ ਰਹੇ ਇਹਨਾਂ ਨਹੀਂ ਕਰਦੇ।
ਇਹ ਵੇਖਿਆ ਜਾਵੇ ਤਾਂ ਕਿਤੇ ਨਾ ਕਿਤੇ ਮਨਦੀਪ ਜੀ, ਤੁਹਾਨੂੰ ਨਹੀਂ ਲੱਗਦਾ ਕਿ ਰਾਜਨੀਤੀ ਦੇ ਵਿੱਚ ਜਿਹੜਾ ਵਾ ਰਾਜਨੀਤੀ ਨੂੰ ਇਹੋ ਜਿਹੇ ਕਾਲੇ ਜਿਹੜੇ ਘਟੀਆ ਕਾਰਨਾਮੇ ਜਾਂ ਲੋਕਾਂ ਦੇ ਪੈਸੇ ਦੱਬਣਾ ਜਾਂ ਲੋਕਾਂ ਦੀ ਹਵਾ ਨੂੰ ਦੱਬਣਾ, ਲੋਕਾਂ ਦੇ ਪਾਣੀ ਨੂੰ ਦੱਬਣਾ ਜਾਂ ਲੋਕਾਂ ਦੇ ਰਾਹਾਂ ਨੂੰ ਦੱਬਣਾ ਜਾਂ ਤੁਹਾਡੇ ਪੈਸੇ ਦੱਬਣੇ, ਤੁਹਾਨੂੰ ਨਹੀਂ ਲੱਗਦਾ ਵੀ ਰਾਜਨੀਤੀ ਦੀ ਜਿਹੜੀ ਆ ਵਰਤੋਂ ਜਿਹੜੀ ਆ ਕਿਤੇ ਨਾ ਕਿਤੇ ਨਾਜਾਇਜ਼ ਵਰਤੋਂ ਜਿਹੜੀ ਆ ਇਹ ਇਨਸਾਨ ਜਿਹੜਾ ਉਹ ਕਰ ਰਿਹਾ?
ਬਿਲਕੁਲ ਵੀਰ ਜੀ, ਬਿਲਕੁਲ ਤੁਹਾਡੀ ਗੱਲ ਬਿਲਕੁਲ ਸਹੀ ਆ। ਜਿਹੜੀ ਵੀ ਇਹ ਕਹਿੰਦਾ ਰਾਜਨੀਤਿਕ ਦਬਾਅ ਲਾ ਲਓ, ਕਹਿੰਦਾ ਪੋਲੀਟੀਕਲ ਪ੍ਰੈਸ਼ਰ ਆ ਇਹਨਾਂ ਦਾ, ਜ਼ਿਆਦਾਤਰ ਪਾਵਰਾਂ ਨੇ ਹੱਥ ਦੇ ਵਿੱਚ, ਠੀਕ ਆ, ਵੀ ਇਹਨਾਂ ਨੂੰ ਵੀ ਸਾਡਾ ਕਿਹੜਾ ਕੋਈ ਕੁਛ ਕਰ ਲੂਗਾ।
ਹੂੰ
ਆਮ ਇੱਕ ਹੁਣ ਜਿਹੜਾ ਕੋਈ ਵੀ ਗਰੀਬ ਇਨਸਾਨ ਕਿਸਾਨ ਆ, ਜੋ ਆਪਦਾ ਕੰਮ ਧੰਦਾ ਕਰਦਾ, ਕੋਈ ਬੰਦਾ ਵਿਆਜੂ ਪੈਸੇ ਲੈ ਕੇ ਕਰਦਾ, ਕੋਈ ਕਿਵੇਂ ਕਰਦਾ, ਕੋਈ ਆਪਦਾ ਢਿੱਡ ਪੇਟ ਬੰਨ੍ਹ ਕੇ ਕੰਮ ਕਰਦਾ ਬੰਦਾ ਉਹ, ਠੀਕ ਆ। ਲਾਲਚ ਕੀ ਆ ਵੀ ਚਲੋ ਆਪਾਂ ਇੱਥੋਂ ਇੱਕ ਕਹਿੰਦਾ ਕੰਮ ਕਰਾਂਗੇ, ਇਹਦੇ ਵਿੱਚ ਆਪਾਂ ਨੂੰ ਦੋ ਰੁਪਈਏ ਕਮਾਈ ਹੋਊਗੀ ਤੇ ਆਪਾਂ ਆਪਦਾ ਅੱਗੇ ਜੋ ਵੀ ਸੈਟਅਪ ਕਰ ਲਾਂਗੇ। ਕਿਸੇ ਨੇ ਕੋਈ ਬੱਚਿਆਂ ਦਾ ਸੈਟਅਪ ਕਰਨਾ, ਕਿਸੇ ਦੀ ਕੋਈ ਘਰ ਦੀ ਹੋਰ ਕਬੀਲਦਾਰੀ ਆ। ਬਟ ਕਹਿੰਦਾ ਜਿੱਦਾਂ ਦੇ ਹੁਣ ਇੱਦਾਂ ਦੇ ਹਾਲਾਤ ਨੇ, ਜੇ ਇਹਨਾਂ ਹਾਲਾਤਾਂ ਨੂੰ ਆਪਾਂ ਦੇਖ ਕੇ ਚੱਲਦੇ ਤਾਂ ਮੇਰੇ ਹਿਸਾਬ ਨਾਲ ਸਰਕਾਰ ਤਾਂ ਕਹਿੰਦੀ ਵੀ ਤੁਸੀਂ ਅਸੀਂ ਸਬਸਿਡੀਆਂ ਜ਼ਿਆਦਾ ਦੇਵਾਂਗੇ, ਅਸੀਂ ਤੁਹਾਨੂੰ ਕਹਿੰਦਾ ਹੋਰ ਮਤਲਬ ਸਹੂਲਤਾਂ ਦੇਵਾਂਗੇ। ਜਿੱਦਾਂ ਦੇ ਇਹ ਅੱਜ ਦੇ ਡੇਟ ਦੇ ਹਾਲਾਤ ਬਣੇ ਹੋਏ, ਇਹਨਾਂ ਨੂੰ ਦੇਖਦੇ ਹੋਏ ਲੱਗਦਾ ਵੀ ਆਉਣ ਵਾਲਾ ਭਵਿੱਖ ਜਿਹੜਾ ਕਹਿੰਦਾ ਕਹਿਣ ਦਾ ਮਤਲਬ ਵੀ ਬੇਲਰ ਮਾਲਕਾਂ ਦਾ ਤੇ ਬੇਲਰਾਂ ਦਾ ਸਾਰਾ ਖਤਰੇ 'ਚ।
ਕਿਤੇ ਨਾ ਕਿਤੇ ਇਹ ਵੀ ਵੇਖਿਆ ਜਾਂਦਾ ਵਾ ਕਿ ਸਰਕਾਰਾਂ ਚਲੋ ਸਪੋਰਟ ਕਰਦੀਆਂ ਨੇ, ਸਬਸਿਡੀਆਂ ਜਿਹੜੀਆਂ ਤੁਹਾਨੂੰ ਕਹਿ ਦਿੱਤੀਆਂ ਜਾਂਦੀਆਂ ਸਬਸਿਡੀਆਂ ਦੇਵਾਂਗੇ, ਵਧੀਆ ਸਬਸਿਡੀਆਂ ਦਾ ਤੁਹਾਨੂੰ ਲਾਲਚ ਦਿੱਤਾ ਜਾਂਦਾ, ਪਰ ਜਦੋਂ ਤੁਹਾਡੀਆਂ ਜਿਹੜੀ ਜਿਹੜੀ ਚੀਜ਼ ਤੋਂ ਤੁਸੀਂ ਇਨਕਮ ਕੱਢ ਕੱਢਣੀ ਆ, ਜਦੋਂ ਉਹੀ ਤੁਹਾਡੀ ਮਰ ਗਈ ਤੇ ਪਿਛਲੇ ਬੰਨੇ ਸਬਸਿਡੀਆਂ ਤਾਂ ਉੱਥੇ ਚਵਾਨੀ ਚਵਾਨੀ ਪਾਉਣੀ ਵੀ ਨਹੀਂ ਬਣਦੀਆਂ ਉਸ ਚੀਜ਼ ਦੀ।
ਜੀ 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 ਨਹੀਂ, ਸਬਸਿਡੀ ਵੀ ਦੇਖੋ ਜੀ, ਆਪਾਂ ਅੱਜ ਵੀਹ ਲੱਖ ਲਾਇਆ, ਵੀਹ ਲੱਖ ਦੇ ਵਿੱਚੋਂ ਆਪਾਂ ਨੂੰ ਦਸ ਲੱਖ ਰੁਪਇਆ ਸਬਸਿਡੀ ਆ ਗਈ।
ਹੂੰ
ਬਟ ਦਸ ਦਸ ਲੱਖ ਕਹਿੰਦੇ ਨਹੀਂ, ਕਿਉਂਕਿ ਆਪਣਾ ਜਿਹੜੀ ਸਬਸਿਡੀ ਨੇ ਉਹ ਟੈਕਸ ਕੱਟ ਕੇ ਆਉਂਦੀ ਹੈ।
ਹੂੰ
ਵੈਸੇ ਤਾਂ ਵੀਹ ਲੱਖ ਲੱਖ ਦਸ ਲੱਖ ਬਣਦੀ ਹੈ, ਦਸ ਲੱਖ ਟੈਕਸ ਕੱਟਿਆ ਜਾਵੇ ਤਾਂ ਇਹਦਾ ਛੇ ਛੇ ਸਾਢੇ ਛੇ ਸੱਤ ਲੱਖ ਰੁਪਇਆ ਸਬਸਿਡੀ ਰਹਿ ਜਾਂਦੀ ਬੇਲਰ ਦੀ। ਅਸਲ ਵਿੱਚ ਕਹਾਣੀ ਕੀ ਆ, ਤੁਸੀਂ ਬੱਚੇ ਜਿਹੜੀ ਅਮਾਉਂਟ ਰਹੇਗੀ ਬਾਰਾਂ ਤੇਰਾਂ ਲੱਖ ਰੁਪਇਆ, ਆਪਾਂ ਕਿੱਥੋਂ ਕਵਰ ਕਰਾਂਗੇ? ਉਹ ਤਾਂ ਇਕੱਲੇ ਇੱਕ ਬੇਲਰ ਦੀ ਆ, ਬਟ ਉਹਦੇ ਕਹਿੰਦੇ ਹੋਰ ਖਰਚੇ ਪਏ ਆ, ਲੇਬਰਾਂ ਦੇ ਖਰਚੇ ਪਏ ਆ, ਟਰੈਕਟਰਾਂ ਦੇ, ਡਰਾਈਵਰਾਂ ਦੇ, ਹੋਰ ਡੀਜ਼ਲ ਦੇ ਖਰਚੇ ਪਏ ਆ, ਬਹੁਤ ਖਰਚੇ ਪਏ ਨੇ ਜੀ ਉੱਪਰ ਇਹਨਾਂ ਦੇ।
ਹੂੰ
ਕਹਿਣ ਦਾ ਮਤਲਬ ਵੀ ਜਿਹੜੀ ਇਹਦੀ ਲਾਗਤ ਆ, ਲਾਗਤ ਲੱਖਾਂ ਦੀ ਹੈ ਤੇ ਬਟ ਜੇ ਇਹਦੀ ਕਮਾਈ ਦੀ ਆਪਾਂ ਕਹਿੰਦਾ ਰੇਸ਼ੋ ਗਿਣੀਏ ਤਾਂ ਸਿਰਫ ਰੁਪਈਆਂ ਦੀ ਪੈਂਦੀ ਹੈ।
ਚੱਲਦੇ ਆ ਫਿਰ ਸਰਦਾਰ ਜੀ ਹੁਣਾਂ ਦੇ ਕੋਲੇ।
ਕਿਵੇਂ ਲੱਗਦਾ ਤੁਹਾਨੂੰ, ਮੋਰਚਾ ਜਿੱਤ ਜੋਗੇ?
ਮੋਰਚਾ ਜਿੱਤ ਕੇ ਜਾਵਾਂਗੇ ਜੀ, ਪੱਕਾ ਜਿੱਤਾਂਗੇ।
ਕਹਿੰਦੇ ਬਾਹਰ ਸਾਰੇ ਬੰਦ ਕਰਤੇ ਆ।
ਬਾਹਰ ਬੰਦ ਕਰਤੇ ਜੀ।
ਹੂੰ
ਜਿਹੜਾ ਪਾਣੀ ਪੀਣ ਵਾਲਾ ਇਹ ਥੱਲੇ ਵੀ ਇਹਦਾ ਪਾਣੀ ਹਜੇ ਕੋਈ ਅੰਦਰ ਵੜਿਆ ਨਹੀਂਗਾ, ਪਾਣੀ ਇਹ ਵੀ ਖਰਾਬ ਕਰ ਰਿਹਾ ਹੈ।
ਪਾਪਾ ਜੀ, ਇੱਕ ਗੱਲ ਹੋਰ ਤੁਹਾਨੂੰ ਪੁੱਛਣੀ ਆ। ਤੁਸੀਂ ਆਏ ਆਪਣੇ ਪੈਸੇ ਲੈਣ ਹੋ, ਇੱਥੇ ਕੈਂਸਰ ਦੇ ਜਿੰਨੇ ਮਰੀਜ਼ ਵੱਧ ਰਹੇ ਨੇ, ਧਰਤੀ ਦੇ ਹੇਠਾਂ ਜਿਹੜਾ ਗੰਦਾ ਪਾਣੀ ਭੇਜ ਰਹੇ ਨੇ, ਤੁਹਾਨੂੰ ਇੱਕ ਰਾਏ ਜ਼ਰੂਰ ਆ ਵੀ ਥੋੜਾ ਦੂਰ ਤੋਂ ਇੱਧਰੋਂ ਪੰਜ ਚਾਰ ਕਿਲੋਮੀਟਰ ਅੱਗਿਓਂ ਪਾਣੀ ਲਿਆਣ ਕੇ ਪੀਆ ਕਰੋ। ਇਹ ਨਾ ਹੋਵੇ ਤੁਸੀਂ ਪੈ- ਪੈਸੇ ਲੈਣ ਆਏ, ਤੁਸੀਂ ਕੈਂਸਰ ਕਰਵਾ ਕੇ ਚਲੇ ਜਾਓ। ਇਹ ਸੁਜੈਸ਼ਨ ਆ ਤੁਹਾਨੂੰ। ਗੱਲ ਕਿਹੜੀ ਮੁੱਕਦੀ ਵੀ ਪੈਸੇ ਲੈ ਕੇ ਜਾਓਗੇ?
ਪੈਸੇ ਲੈ ਕੇ ਜਾਵਾਂਗੇ ਜੀ।
ਚੱਲਦੇ ਆ ਜੀ ਇੱਧਰ ਬੱਬੂ ਵੱਲ। ਬੱਬੂ, ਸਾਰਾ ਕੁਝ ਦੇਖ ਹੀ ਲਿਆ ਆ ਆਪਾਂ, ਸਵੇਰ ਦਾ ਦੇਖ ਰਹੇ ਆ ਲਗਾਤਾਰ ਅਹ, ਜਿਹੜਾ ਲੋਕ ਜਿਹੜੇ ਅਹ, ਪ੍ਰਭਾਵਿਤ ਜ਼ਿਮੀਂਦਾਰ ਨੇ, ਜਿਨ੍ਹਾਂ ਦੇ ਪੈਸੇ ਰਾਣਾ ਗੁਰਜੀਤ ਨੇ ਦੱਬੇ ਨੇ, ਉਹ ਬਾਹਰ ਮੱਲ ਕੇ ਬੈਠੇ ਨੇ। ਕਾਮਯਾਬ ਹੋਣਗੇ?
ਜਿਹੜੇ ਹਿਸਾਬ ਨਾਲ ਇਹਨਾਂ ਦੇ ਵਿੱਚ ਜੋਸ਼ ਆ, ਇਹ ਕਾਮਯਾਬ ਹੋਣਗੇ, ਕਿਉਂਕਿ ਇਹਨਾਂ ਦੀ ਜਿਹੜੀ ਏਕਤਾ ਉਹ ਇਸ ਚੀਜ਼ ਨੂੰ ਬਿਆਨ ਕਰਦੀ।
ਹੂੰ ਅਹ, ਹਾਂ
ਲਾਸਟ ਮੈਂ ਕਹੂੰਗਾ, ਇਹਨਾਂ ਵੀਰਾਂ ਨੇ ਇੱਥੇ ਲਿਆਂਦੀ ਸੀ ਪਰਾਲੀ, ਰਾਣਾ ਗੁਰਜੀਤ ਨੇ ਲਿਆਂਦੀ ਸੀ ਪਰਾਲੀ, ਇਹਨੇ ਪੈਸੇ ਦੱਬੇ ਤੇ ਇਹਨਾਂ ਨੇ ਹੁਣ ਕਰਤੀ ਇਹਦੀ ਕੁੱਤੇ ਖਾਣੀ।
ਹੂੰ ਹੂੰ Very good. ਇਹ ਰਾਣਾ ਗੁਰਜੀਤ ਦੀਆਂ ਜਿਹੜੀਆਂ ਕਾਲੀਆਂ ਤੇ ਘਟੀਆ ਕਰਤੂਤਾਂ, ਜਿਹੜੀਆਂ ਤੁਹਾਨੂੰ ਅ, ਪਾਣੀ ਨੂੰ ਖਰਾਬ ਕਰਨ ਨੂੰ ਲੈ ਕੇ, ਹਵਾ ਨੂੰ ਖਰਾਬ ਕਰਨ ਨੂੰ ਲੈ ਕੇ, ਰਾਹਾਂ ਨੂੰ ਖਰਾਬ ਕਰਨ ਨੂੰ ਲੈ ਕੇ ਸ- ਅਸੀਂ ਤੁਹਾਨੂੰ ਉਹਦੀਆਂ ਕਰਤੂਤਾਂ ਜਿਹੜੀਆਂ ਉਹ ਨਸ਼ਰ ਕਰਦੇ ਹਾਂ। ਅ, ਨਾਲ ਦੀ ਨਾਲ ਜਿਹੜਾ ਤੁਸੀਂ ਇਹ ਵੀ ਦੇਖ ਲਿਆ ਕਿ ਇਹ ਜ਼ਿਮੀਂਦਾਰਾਂ ਦੇ ਪੈਸੇ ਕਿਸ ਤਰੀਕੇ ਦੇ ਨਾਲ ਕਰੋੜਾਂ ਦੀ ਰਕਮ ਜਿਹੜੀ ਲੋਕਾਂ ਨੇ, ਜਿਹੜੇ ਜ਼ਿਮੀਂਦਾਰਾਂ ਨੇ ਜਿਹੜਾ ਵਾ ਉਹ ਵਿਆਜੀ ਚੁੱਕ ਚੁੱਕ ਕੇ ਆਪਣੀਆਂ ਰਕਮਾਂ ਜਿਹੜੀਆਂ ਉਹਨਾਂ ਸੰਦਾਂ ਦੇ ਉੱਤੇ ਲਾਈਆਂ ਹੋਈਆਂ ਨੇ, ਤੇ ਉਹ ਕਿਸ ਤਰੀਕੇ ਦੇ ਨਾਲ ਇਹ ਉਹਨਾਂ ਪ੍ਰਭਾਵ ਜ਼ਿਮੀਂਦਾਰਾਂ ਨੂੰ ਜਿਹੜਾ ਉਹ ਪ੍ਰਭਾਵਿਤ ਕਰ ਰਿਹਾ, ਕਿਸ ਤਰੀਕੇ ਨਾਲ ਇਹ ਰਾਜਨੀਤੀ ਦੀ ਆੜ ਦੇ ਵਿੱਚ ਇਹੋ ਜਿਹੀਆਂ ਗਲਤ ਕਰਤੂਤਾਂ ਤੇ ਹਰਕਤਾਂ ਕਰ ਰਿਹਾ। ਇਹ ਸਾਰੀਆਂ ਨੂੰ ਸ਼ੇਅਰ ਵੱਧ ਤੋਂ ਵੱਧ ਕਰ ਦਿਓ, ਕਿਉਂਕਿ ਨਪੁੰਸਕ ਹੋਇਆ ਮੀਡੀਆ, ਪੰਜਾਬ ਦਾ ਮੀਡੀਆ ਚਾਹੇ ਸੈਂਟਰ ਦਾ ਮੀਡੀਆ, ਉਹ ਕੋਈ ਤੁਹਾਨੂੰ ਇਹ ਖਬਰਾਂ ਜਿਹੜੀਆਂ ਉਹ ਨਸ਼ਰ ਨਹੀਂ ਕਰੇਗਾ। ਅਸਲ ਦੇ ਵਿੱਚ ਇਹ ਖਬਰਾਂ ਨਹੀਂ, ਇਹ ਲੋਕਾਂ ਦਾ ਦਰਦ ਆ। ਤਾਂ ਕਰਕੇ ਇਸ ਚੀਜ਼ ਨੂੰ ਜਿਹੜਾ ਵੱਧ ਤੋਂ ਵੱਧ ਸ਼ੇਅਰ ਕਰੋ, ਤਾਂ ਜੋ ਰਾਣਾ ਗੁਰਜੀਤ ਦੀਆਂ ਕਾਲੀਆਂ ਤੇ ਘਟੀਆ ਕਰਤੂਤਾਂ ਜਿਹੜੀਆਂ ਨੇ ਲੋਕ ਲੋਕਾਂ ਵੱਧ ਵੱਧ ਤੋਂ ਵੱਧ ਲੋਕਾਂ ਤੱਕ ਜਿਹੜਾ ਉਹ ਪਹੁੰਚ ਸਕਣ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।